ਇਮਾਨਦਾਰੀ ਦੀਆਂ ਸੌਹਾਂ ਖਾ ਕੇ ਆਮ ਆਦਮੀ ਪਾਰਟੀ ਦੀ ਟੌਪ ਲੀਡਰਸ਼ਿਪ ਦਿੱਲੀ ਦੇ ਹਰ ਗਲੀ, ਹਰ ਕੋਨੇ ਦੇ ਵਿੱਚ ਫਿਰ ਰਹੀ ਹੈ। ਇਹ ਕਹਿੰਦੀ ਹੋਈ ਨਜ਼ਰ ਆ ਰਹੀ ਹੈ ਕਿ ਸਾਨੂੰ ਇੱਕ ਵਾਰ ਹੋਰ ਮੌਕਾ ਦਿੱਤਾ ਜਾਵੇ, ਪਰ ਮੌਕਾ ਉਹਨਾਂ ਨੂੰ ਜਨਤਾ ਨੇ ਦੇਣਾ ਕਿ ਨਹੀਂ ਦੇਣਾ, ਇਹ ਗੱਲ ਤਾਂ 5 ਫਰਵਰੀ ਨੂੰ ਤੈਅ ਹੋਏਗੀ ਤੇ 8 ਫਰਵਰੀ ਨੂੰ ਉਸ ਦਾ ਰਿਜ਼ਲਟ ਆ ਜਾਏਗਾ। ਪਰ ਆਮ ਆਦਮੀ ਪਾਰਟੀ ਦਾ ਝਾੜੂ ਦਿੱਲੀ ਦੇ ਵਿੱਚ ਤੀਲਾ ਤੀਲਾ ਹੋ ਰਿਹਾ ਅੱਜ ਸਵੇਰੇ ਤੋਂ ਹੀ। ਮੈਂ ਇਹ ਗੱਲ ਇਸ ਕਰਕੇ ਕਹਿ ਰਿਹਾ ਕਿਉਂਕਿ ਮਹਿਰੌਲੀ ਤੋਂ ਜੋ ਇਸ ਸਮੇਂ ਮੌਜੂਦਾ ਵਿਧਾਇਕ ਨੇ ਨਰੇਸ਼ ਯਾਦਵ, ਉਹਨਾਂ ਨੇ ਆਪਣਾ ਅਸਤੀਫਾ ਦਿੱਤਾ। ਉਸ ਤੋਂ ਬਾਅਦ ਸ਼ਾਮ ਨੂੰ ਖਬਰ ਆਉਂਦੀ ਹੈ ਕਿ 6 ਵਿਧਾਇਕਾਂ ਨੇ ਲਗਾਤਾਰ ਬੈਕ ਟੂ ਬੈਕ ਅਸਤੀਫੇ ਆਪਣੇ ਜੜ ਦਿੱਤੇ ਨੇ। ਆਮ ਆਦਮੀ ਪਾਰਟੀ ਦੇ ਸੁਪਰੀਮੋ ਨੂੰ ਲਿਖਦੇ ਹੋਏ ਇਹ ਕਹਿੰਦੇ ਹੋਏ ਕਿਹਾ ਕਿ ਸਾਨੂੰ ਪਾਰਟੀ ਦੀ ਲੀਡਰਸ਼ਿਪ ਅਤੇ ਪਾਰਟੀ ਦੇ ਵਿੱਚ ਜੋ ਕੁਝ ਹੋ ਰਿਹਾ ਉਸ ਤੇ ਸਾਨੂੰ ਵਿਸ਼ਵਾਸ ਨਹੀਂ ਹੈ। ਸਭ ਤੋਂ ਵੱਡੀ ਗੱਲ ਜੋ ਸਾਰਿਆਂ ਨੇ ਸਮੂਹਿਕ ਤੌਰ ਤੇ ਲਿਖੀ, ਉਹ ਇਹ ਲਿਖਿਆ ਕਿ ਪਾਰਟੀ ਦੇ ਵਿੱਚ ਇਸ ਸਮੇਂ ਭ੍ਰਿਸ਼ਟਾਚਾਰੀਆਂ ਦੀ ਆਮਦ ਹੋ ਗਈ ਹੈ, ਇਸ ਕਰਕੇ ਸਾਡਾ ਮਨ ਖੱਟਾ ਹੋ ਗਿਆ, ਇਸ ਕਰਕੇ ਅਸੀਂ ਪਾਰਟੀ ਛੱਡ ਰਹੇ ਹਾਂ। ਪਰ ਇੱਥੇ ਗੱਲ ਇਹ ਵੀ ਧਿਆਨ ਦੇਣ ਵਾਲੀ ਹੈ ਕਿ ਇਹ 7 ਦੇ 7 ਵਿਧਾਇਕ ਉਹੀ ਨੇ ਜਿਨ੍ਹਾਂ ਨੂੰ ਇਸ ਵਾਰ ਮੌਕਾ ਨਹੀਂ ਦਿੱਤਾ ਗਿਆ, ਯਾਨੀ ਕਿ ਉਹਨਾਂ ਨੂੰ ਟਿਕਟਾਂ ਨਹੀਂ ਦਿੱਤੀਆਂ ਗਈਆਂ। ਇਹਨਾਂ ਦੇ ਵਿੱਚੋਂ 5 ਵਿਧਾਇਕਾਂ ਦੀ ਅਸੀਂ ਲੈਟਰ ਵੀ ਪੜ੍ਹ ਕੇ ਸੁਣਾਵਾਂਗੇ ਕਿ ਉਹਨਾਂ ਨੇ ਲੈਟਰ ਦੇ ਵਿੱਚ ਜਿਹੜੇ ਆਪਣੇ ਦੁੱਖੜੇ ਬਿਆਨ ਕੀਤੇ ਨੇ, ਉਹ ਦੁੱਖੜੇ ਆਖਰਕਾਰ ਹੈ ਕੀ ਨੇ, ਤੇ ਇਹ ਵੀ ਦੱਸਦੇ ਹਾਂ ਕਿ ਆਖਰ ਕਿਹੜੇ-ਕਿਹੜੇ ਇਲਾਕਿਆਂ ਤੋਂ ਜਿਹੜੇ ਇਹ ਮੌਜੂਦਾ ਵਿਧਾਇਕ ਨੇ ਜਿਨ੍ਹਾਂ ਨੇ ਪਾਰਟੀ ਨੂੰ ਅਲਵਿਦਾ ਕਿਹਾ, ਉਹ ਕੌਣ ਨੇ ਤੇ ਕਿਹੜੇ-ਕਿਹੜੇ ਵਿਧਾਨ ਸਭਾ ਸੀਟਾਂ ਨੇ। ਤੁਹਾਨੂੰ ਇੱਕ ਇੱਕ ਕਰਕੇ ਦੱਸਦੇ ਚੱਲਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅਸੀਂ ਮਹਿਰੌਲੀ ਦੀ। ਮਹਿਰੌਲੀ ਦੀ ਗੱਲ ਕਰਨਾ ਇਸ ਕਰਕੇ ਵੀ ਲਾਜ਼ਮੀ ਹੈ ਕਿਉਂਕਿ ਉੱਥੋਂ ਜੋ ਮੌਜੂਦਾ ਵਿਧਾਇਕ ਨੇ ਉਹ ਨੇ ਨਰੇਸ਼ ਯਾਦਵ, ਉਹੀ ਨਰੇਸ਼ ਯਾਦਵ ਜਿਨ੍ਹਾਂ ਨੂੰ ਮਲੇਰਕੋਟਲਾ ਦੇ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਦੇ ਮਾਮਲੇ ਦੇ ਵਿੱਚ ਸਜ਼ਾ ਹੋ ਚੁੱਕੀ ਹੈ। ਹਾਲਾਂਕਿ ਉਹ ਜ਼ਮਾਨਤ ਤੇ ਚੱਲ ਰਹੇ ਨੇ, ਕਾਫੀ ਲੰਬੇ ਸਮੇਂ ਤੱਕ ਉਹਨਾਂ ਨੇ ਕੇਸ ਲੜਿਆ ਤੇ ਉਹਨਾਂ ਨੂੰ ਸਜ਼ਾ ਹੋਈ ਸੀ। ਤਾਂ ਨਰੇਸ਼ ਯਾਦਵ ਦਾ ਮਨ ਖੱਟਾ ਹੋ ਗਿਆ। ਖੱਟਾ ਹੋਣ ਦੇ ਪਿੱਛੇ ਦੋ ਕਾਰਨ ਨੇ। ਪਹਿਲਾ ਤਾਂ ਇਹ ਕਿ ਕਾਫੀ ਲੰਬੇ ਸਮੇਂ ਤੋਂ ਉਹ ਇਸ ਕੇਸ ਦੇ ਵਿੱਚ ਉਲਝੇ ਹੋਏ ਸੀ। ਉਸ ਤੋਂ ਬਾਅਦ ਪਾਰਟੀ ਨੂੰ ਲੱਗਿਆ ਕਿ ਇਹਨਾਂ ਦੀ ਜੋ ਛਵੀ ਹੈ ਉਹ ਖਰਾਬ ਹੋ ਗਈ ਹੈ, ਇਸ ਕਰਕੇ ਇਸ ਵਾਰ ਉਹਨਾਂ ਨੂੰ ਪਾਰਟੀ ਨੇ ਵਿਧਾਇਕ ਦੇ ਤੌਰ ਤੇ ਟਿਕਟ ਨਹੀਂ ਦਿੱਤੀ ਵਿਧਾਇਕੀ ਲੜਨ ਦੇ ਲਈ। ਇਸ ਕਰਕੇ ਮਹਿਰੌਲੀ ਤੋਂ ਜੋ ਨੇ ਵਿਧਾਇਕ ਨਰੇਸ਼ ਯਾਦਵ, ਉਹਨਾਂ ਦਾ ਮਨ ਖੱਟਾ ਹੋ ਗਿਆ। ਇਸੇ ਕਰਕੇ ਨਰੇਸ਼ ਯਾਦਵ ਨੂੰ ਸਭ ਤੋਂ ਪਹਿਲਾਂ ਅੱਜ ਜੋ ਲਿਸਟ ਹੈ ਉਸ ਦੇ ਵਿੱਚ ਸਭ ਤੋਂ ਪਹਿਲੇ ਆਦਮੀ ਨੇ ਜਿਨ੍ਹਾਂ ਨੇ ਇਹ ਆਪਣਾ ਅਸਤੀਫਾ ਦਿੱਤਾ ਹੈ। ਨਰੇਸ਼ ਯਾਦਵ ਨੇ ਆਪਣੇ ਅਸਤੀਫੇ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਲਿਖੀਆਂ ਨੇ ਜੋ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਪਹਿਲੀ ਲੈਟਰ ਅਸੀਂ ਉਹਨਾਂ ਦੀ ਪੜ੍ਹ ਕੇ ਸੁਣਾਉਂਦੇ ਹਾਂ ਜਿਸ ਦੇ ਵਿੱਚ ਉਹਨਾਂ ਨੇ ਆਪਣਾ ਦਿਲ ਦਾ ਦਰਦ ਬਿਆਨ ਕੀਤਾ ਹੈ। ਉਹਨਾਂ ਨੇ ਜੋ ਲਿਖਿਆ ਹੈ ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਨੂੰ ਸੰਬੋਧਿਤ ਕੀਤਾ ਆਪਣਾ ਲੈਟਰ, ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜੋ ਵਿਸ਼ਾ ਹੈ ਉਸ ਦਾ ਆਮ ਆਦਮੀ ਪਾਰਟੀ ਤੋਂ ਅਸਤੀਫਾ ਦਿੱਤੇ ਜਾਣ ਦੇ ਸਬੰਧ ਵਿੱਚ ਜੋ ਵਿਸ਼ਾ ਹੈ ਇਸ ਲੈਟਰ ਦਾ, ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦਾ ਜੋ ਓਰੀਜਨ ਹੋਇਆ, ਜਦੋਂ ਆਮ ਆਦਮੀ ਪਾਰਟੀ ਬਣੀ ਸੀ, ਉਸ ਦਾ ਉਹ ਪੈਦਾ ਇਸ ਕਰਕੇ ਹੋਈ ਸੀ ਕਿਉਂਕਿ ਭ੍ਰਿਸ਼ਟਾਚਾਰ ਦੇ ਖਿਲਾਫ ਅਸੀਂ ਲੜਨਾ ਸੀ। ਅੰਨਾ ਅੰਦੋਲਨ ਤੋਂ ਬਾਅਦ ਇਹ ਪਾਰਟੀ ਪੈਦਾ ਹੋਈ, ਪਰ ਹੁਣ ਇਹ ਪਾਰਟੀ ਆਪਣੇ ਜੋ ਅਸੂਲ ਨੇ ਉਸ ਤੋਂ ਭਟਕ ਗਈ ਹੈ। ਉਹਨਾਂ ਨੇ ਅੱਗੇ ਲਿਖਿਆ ਕਿ ਮੈਂ ਆਮ ਆਦਮੀ ਪਾਰਟੀ ਇਮਾਨਦਾਰੀ ਦੀ ਰਾਜਨੀਤੀ ਦੇ ਲਈ ਜੁਆਇਨ ਕੀਤੀ ਸੀ, ਅੱਜ ਕਿਤੇ ਵੀ ਇਮਾਨਦਾਰੀ ਨਜ਼ਰ ਨਹੀਂ ਆ ਰਹੀ। ਨਰੇਸ਼ ਯਾਦਵ ਨੂੰ ਇਹ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਇਮਾਨਦਾਰੀ ਨਜ਼ਰ ਨਹੀਂ ਆ ਰਹੀ। ਮੈਂ ਮਹਿਰੌਲੀ ਵਿਧਾਨ ਸਭਾ ਵਿੱਚ ਪਿਛਲੇ 10 ਸਾਲਾਂ ਤੋਂ ਲਗਾਤਾਰ 100% ਇਮਾਨਦਾਰੀ ਨਾਲ ਕੰਮ ਕੀਤਾ, ਕਿਉਂਕਿ ਅੱਗੇ ਅਰਵਿੰਦ ਕੇਜਰੀਵਾਲ ਵੀ ਕਹਿੰਦੇ ਹੁੰਦੇ ਨੇ ਕਿ ਮੈਂ ਕੱਟੜ ਇਮਾਨਦਾਰ ਹਾਂ, ਤਾਂ ਕੱਟੜ ਇਮਾਨਦਾਰੀ ਦੀ ਜੋ ਮਿਸਾਲ ਸੀ ਇਹਨਾਂ ਨੇ ਪੇਸ਼ ਕੀਤੀ, ਅਜਿਹਾ ਇਹ ਕਹਿੰਦੇ ਨੇ। ਇਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮਹਿਰੌਲੀ ਦੇ ਲੋਕ ਜਾਣਦੇ ਨੇ ਕਿ ਮੈਂ ਇਮਾਨਦਾਰੀ ਦੀ ਰਾਜਨੀਤੀ, ਚੰਗੇ ਵਿਵਹਾਰ ਤੇ ਸਿਆਸਤ ਕੀਤੀ ਹੈ, ਕੰਮ ਦੀ ਰਾਜਨੀਤੀ ਕੀਤੀ ਹੈ, ਨਾ ਕਿ ਕਿਸੇ ਹੋਰ ਚੀਜ਼ ਦੀ ਰਾਜਨੀਤੀ ਕੀਤੀ ਹੈ। ਮੈਂ ਮਹਿਰੌਲੀ ਦੇ ਬਹੁਤ ਸਾਰੇ ਲੋਕਾਂ ਦੇ ਲੋਕਾਂ ਨਾਲ ਚਰਚਾ ਕੀਤੀ, ਸਾਰਿਆਂ ਨੇ ਇਹੀ ਕਿਹਾ ਕਿ ਆਮ ਆਦਮੀ ਪਾਰਟੀ ਹੁਣ ਪੂਰੀ ਤਰ੍ਹਾਂ ਭ੍ਰਿਸ਼ਟਾਚਾਰ ਵਿੱਚ ਲਿਪਤ ਹੋ ਚੁੱਕੀ ਹੈ, ਤੁਹਾਨੂੰ ਇਸ ਪਾਰਟੀ ਨੂੰ ਛੱਡ ਦੇਣਾ ਚਾਹੀਦਾ ਕਿਉਂਕਿ ਇਹਨਾਂ ਨੇ ਲੋਕਾਂ ਦੇ ਨਾਲ ਧੋਖਾ ਕੀਤਾ ਹੈ। ਕਹਿੰਦੇ ਨੇ ਕਿ ਅਸੀਂ ਇਮਾਨਦਾਰੀ ਦੀ ਰਾਜਨੀਤੀ ਕਰਾਂਗੇ, ਪਰ ਅੱਜ ਪੂਰੀ ਤਰ੍ਹਾਂ ਭ੍ਰਿਸ਼ਟਾਚਾਰ ਵਿੱਚ ਲੀਨ ਨੇ। ਤਾਂ ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਜੋ ਕਿ ਮਹਿਰੌਲੀ ਤੋਂ ਨੇ, ਉਹਨਾਂ ਨੇ ਅਸਤੀਫਾ ਦਿੰਦੇ ਹੋਏ ਆਪਣਾ ਜੋ ਦਿਲ ਦਾ ਦਰਦ ਬਿਆਨ ਕੀਤਾ। ਉਹਨਾਂ ਨੂੰ 10 ਸਾਲ ਪਾਰਟੀ ਦੇ ਵਿੱਚ ਵਿਧਾਇਕ ਰਹਿੰਦੇ ਹੋਏ ਅੱਜ ਯਾਦ ਆਇਆ ਹੈ ਕਿ ਪਾਰਟੀ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਹੋ ਚੁੱਕੀ, ਨਰੇਸ਼ ਯਾਦਵ ਦਾ ਇਹ ਕਹਿਣਾ ਹੈ। ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਜੋ ਬਾਕੀ ਵਿਧਾਇਕ ਨੇ, ਉਹਨਾਂ ਨੇ ਕੀ ਕੁਝ ਲਿਖਿਆ। ਪਹਿਲਾਂ ਇਹ ਵੀ ਦੱਸ ਦਈਏ ਕਿ ਮਹਿਰੌਲੀ ਤੋਂ ਬਾਅਦ ਹੋਰ ਜਿਹੜੇ ਵਿਧਾਇਕ ਨੇ ਉਹ ਕਿੱਥੋਂ ਕਿੱਥੋਂ ਨੇ ਤੇ ਕਿਹੜੇ ਕਿਹੜੇ ਵਿਧਾਨ ਸਭਾ ਖੇਤਰ ਨੇ। ਰੋਹਿਤ ਮਹਿਰੋਲੀਆ, ਇਹ ਤ੍ਰਿਲੋਕਪੁਰੀ ਤੋਂ ਵਿਧਾਇਕ ਨੇ, ਇਹਨਾਂ ਨੇ ਪਾਰਟੀ ਛੱਡ ਦਿੱਤੀ ਹੈ। ਇਸ ਤੋਂ ਬਾਅਦ ਰਾਜੇਸ਼ ਰਿਸ਼ੀ ਦਾ ਨਾਮ ਆਉਂਦਾ, ਜਨਕਪੁਰੀ ਤੋਂ ਨੇ, ਇਹਨਾਂ ਨੇ ਵੀ ਪਾਰਟੀ ਛੱਡ ਦਿੱਤੀ ਹੈ। ਵੈਸਟ ਦਿੱਲੀ ਦਾ ਇਲਾਕਾ ਹੈ, ਪੰਜਾਬੀਆਂ ਦਾ ਇਲਾਕਾ ਹੈ, ਇੱਥੋਂ ਇਹਨਾਂ ਨੇ ਪਾਰਟੀ ਛੱਡ ਦਿੱਤੀ ਹੈ। ਮਦਨ ਲਾਲ ਕਸਤੂਰਬਾ ਨਗਰ ਤੋਂ ਨੇ, ਇਹਨਾਂ ਨੇ ਪਾਰਟੀ ਨੂੰ ਅਲਵਿਦਾ ਕਿਹਾ। ਪਵਨ ਸ਼ਰਮਾ ਆਦਰਸ਼ ਨਗਰ ਤੋਂ ਨੇ, ਇਹਨਾਂ ਨੇ ਵੀ ਅਲਵਿਦਾ ਕਹਿ ਦਿੱਤਾ। ਭਾਵਨਾ ਗੌੜ, ਇਹ ਪਾਲਮ ਤੋਂ ਨੇ, ਇਹਨਾਂ ਨੇ ਵੀ ਅਸਤੀਫਾ ਦੇ ਦਿੱਤਾ ਹੈ। ਭੁਪਿੰਦਰ ਸਿੰਘ ਜੂਨ ਬਿਜਵਾਸਨ ਤੋਂ ਵਿਧਾਇਕ ਨੇ, ਇਹਨਾਂ ਨੇ ਵੀ ਦਿੱਤਾ ਹੈ। ਤੇ ਮਹਿਰੌਲੀ ਤੋਂ ਅਸੀਂ ਤੁਹਾਨੂੰ ਦੱਸ ਹੀ ਦਿੱਤਾ ਕਿ ਕਿਹੜੇ ਵਿਧਾਇਕ ਨੇ ਜਿਨ੍ਹਾਂ ਨੇ ਅਸਤੀਫਾ ਦਿੱਤਾ ਹੈ। ਹੁਣ ਇੱਕ ਇੱਕ ਕਰਕੇ ਇਹਨਾਂ ਦੇ ਵਿੱਚੋਂ ਵੀ ਜਿਹੜੇ ਕੁਝ ਖਾਸ ਤੌਰ ਤੇ ਪੱਤਰ ਨੇ ਉਹ ਵੀ ਅਸੀਂ ਪੜ੍ਹਨਾ ਸ਼ੁਰੂ ਕਰੀਏ ਕਿ ਆਖਿਰਕਾਰ ਇਹਨਾਂ ਦੇ ਦਿਲ ਦੇ ਦਰਦ ਕੀ ਨੇ। ਇੱਕ ਜਨਾਬ ਨੇ ਤਾਂ ਆਪਣੇ ਹੈਂਡ ਰਿਟਨ ਹੀ ਆਪਣਾ, ਦੋ ਲੋਕਾਂ ਨੇ ਹਸਤ ਲਿਖਤ ਜੋ ਆਪਣਾ ਅਸਤੀਫਾ ਉਹੀ ਦਿੱਤਾ ਹੈ। ਇਹਨਾਂ ਦੇ ਵਿੱਚ ਨੇ ਪਵਨ ਕੁਮਾਰ ਸ਼ਰਮਾ। ਪਵਨ ਕੁਮਾਰ ਸ਼ਰਮਾ ਦਾ ਅਸੀਂ ਲੈਟਰ ਪੜ੍ਹ ਦਿੰਦੇ ਹਾਂ, ਜੋ ਵਿਧਾਇਕ ਨੇ ਆਦਰਸ਼ ਨਗਰ ਤੋਂ, ਵਿਧਾਨ ਸਭਾ ਖੇਤਰ ਤੋਂ। ਇਹਨਾਂ ਨੇ ਕਿਹਾ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੈਂ ਪਵਨ ਸ਼ਰਮਾ, ਵਿਧਾਇਕ ਆਦਰਸ਼ ਨਗਰ, ਆਮ ਆਦਮੀ ਪਾਰਟੀ ਦਾ, ਜੋ ਮੁੱਢਲੀ ਮੈਂਬਰਸ਼ਿਪ ਪਾਰਟੀ ਦੀ, ਉਸ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੰਦਾ ਹਾਂ। ਆਮ ਆਦਮੀ ਪਾਰਟੀ ਜਿਸ ਇਮਾਨਦਾਰ ਵਿਚਾਰਧਾਰਾ ਤੇ ਬਣੀ ਸੀ, ਉਸ ਵਿਚਾਰਧਾਰਾ ਤੋਂ ਪਾਰਟੀ ਭਟਕ ਚੁੱਕੀ ਹੈ। ਆਮ ਆਦਮੀ ਪਾਰਟੀ ਦੀ ਇਹ ਦੁਰਦਸ਼ਾ ਦੇਖ ਕੇ ਮਨ ਬਹੁਤ ਦੁਖੀ ਹੁੰਦਾ ਹੈ। ਕਿਰਪਾ ਕਰਕੇ ਮੇਰਾ ਅਸਤੀਫਾ ਸਵੀਕਾਰ ਕੀਤਾ ਜਾਵੇ। 10 ਸਾਲ ਤੱਕ ਇਹਨਾਂ ਦਾ ਮਨ ਦੁਖੀ ਨਹੀਂ ਸੀ, ਕਿਉਂਕਿ ਇਸ ਵਾਰ ਟਿਕਟ ਨਹੀਂ ਮਿਲੀ ਤਾਂ ਮਨ ਦੁਖੀ ਹੋ ਗਿਆ, ਇਹਨਾਂ ਦਾ ਇਹ ਕਹਿਣਾ ਹੈ। ਅੱਗੇ ਗੱਲ ਕਰਦੇ ਹਾਂ ਰੋਹਿਤ ਕੁਮਾਰ ਮਹਿਰੌਲੀਆ, ਜੋ ਇਸ ਸਮੇਂ ਵਿਧਾਇਕ ਨੇ ਤ੍ਰਿਲੋਕਪੁਰੀ ਵਿਧਾਨ ਸਭਾ ਤੋਂ। ਇਹਨਾਂ ਨੇ ਬੜਾ ਲੰਬਾ ਚੌੜਾ ਲਿਖਿਆ ਹੈ, ਇਹਦੇ ਵਿੱਚ ਕੁਝ ਮੇਨ ਮੇਨ ਗੱਲਾਂ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਉਹਨਾਂ ਨੇ ਕਿਹਾ ਕਿ ਮੈਂ ਅੰਨਾ ਅੰਦੋਲਨ ਦੇ ਸਮੇਂ ਆਪਣੀ 15 ਸਾਲ ਪੁਰਾਣੀ ਨੌਕਰੀ ਛੱਡ ਕੇ ਇਹ ਸੋਚ ਕੇ ਤੁਹਾਡੇ ਨਾਲ ਜੁੜਿਆ ਸੀ ਕਿ ਹਜ਼ਾਰਾਂ ਸਾਲਾਂ ਤੋਂ ਛੂਆਛੂਤ, ਭੇਦਭਾਵ ਅਤੇ ਸ਼ੋਸ਼ਣ ਦਾ ਦੰਸ਼ ਝੱਲ ਰਹੇ ਦੇਸ਼ ਮੇਰੇ ਸਮਾਜ ਨੂੰ ਤੁਸੀਂ ਸ਼ਾਇਦ ਬਰਾਬਰੀ ਦਾ ਦਰਜਾ ਤੇ ਸਮਾਜਿਕ ਨਿਆਂ ਦਵਾ ਕੇ ਬਾਬਾ ਸਾਹਿਬ ਦੇ ਜਿਸ ਸੁਪਨੇ ਵਾਲੀ ਸਰਕਾਰ ਬਣਾਓਗੇ। ਤੁਸੀਂ ਕਈ ਵਾਰ ਜਨਤਕ ਮੰਚਾਂ ਤੋਂ ਇਹ ਕਿਹਾ ਕਿ ਅਸੀਂ ਸੱਤਾ ਵਿੱਚ ਆਵਾਂਗੇ ਤਾਂ ਦਲਿਤ ਸਮਾਜ, ਵਾਲਮੀਕੀ ਭਾਈਚਾਰੇ ਦੇ ਲੋਕਾਂ ਨੂੰ ਅੱਗੇ ਵਧਾਉਣ ਦੇ ਲਈ ਕੰਮ ਕਰਾਂਗੇ, ਕੱਚੇ ਕਰਮਚਾਰੀਆਂ ਨੂੰ ਪੱਕਾ ਕਰਾਂਗੇ, ਠੇਕੇਦਾਰੀ ਪ੍ਰਥਾ ਨੂੰ ਸਮਾਪਤ ਕਰਾਂਗੇ। ਤੁਹਾਡੀ ਗੱਲ ਤੇ ਭਰੋਸਾ ਕਰਕੇ ਮੇਰੇ ਸਮਾਜ ਵਿੱਚੋਂ ਇੱਕ ਪਾਸੜ ਤੁਹਾਨੂੰ ਸਮਰਥਨ ਦਿੱਤਾ ਗਿਆ, ਜਿਸ ਦੇ ਦਮ ਤੇ ਤੁਸੀਂ ਦਿੱਲੀ ਵਿੱਚ ਤਿੰਨ ਤਿੰਨ ਵਾਰ ਸਰਕਾਰ ਬਣਾਈ ਤੇ ਲੋਕਾਂ ਨੂੰ ਕੁੱਲ ਮਿਲਾ ਕੇ ਮੇਰੇ ਸਮਾਜ ਦੇ ਲੋਕਾਂ ਨੂੰ ਦੇ ਨਾਲ ਭੇਦਭਾਵ ਹੋਇਆ, ਸ਼ੋਸ਼ਣ ਨੂੰ ਰੋਕਣ ਦੇ ਲਈ ਜੋ ਵੀ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ ਗਏ। ਇਸ ਕਰਕੇ ਦੁਖੀ ਹਿਰਦੇ ਨਾਲ ਮੈਂ ਆਪਣੀ ਇਸ ਪਾਰਟੀ ਤੋਂ ਅਸਤੀਫਾ ਦੇ ਰਿਹਾ ਹਾਂ ਤੇ ਖੂਨ ਪਸੀਨੇ ਤੋਂ ਕੀਤੀ ਗਈ ਇਸ ਪਾਰਟੀ ਨੂੰ ਖੜੀ ਕਰਨ ਤੋਂ ਬਾਅਦ ਕਿਉਂਕਿ ਮੈਂ ਇਹਨੂੰ ਛੱਡ ਰਿਹਾ, ਇਸ ਕਰਕੇ ਮੈਂ ਇੱਥੋਂ ਅਸਤੀਫਾ ਦੇ ਰਿਹਾ ਹਾਂ। ਤੇ ਇਹਨਾਂ ਭਾਈ ਸਾਹਿਬ ਨੂੰ ਵੀ ਲੱਗਦਾ ਹੈ ਕਿ ਇਹਨਾਂ ਦਾ ਜੋ ਸਮਾਜ ਹੈ, ਜੋ ਦਲਿਤ ਸਮਾਜ ਹੈ, ਉਸ ਨੂੰ 10 ਸਾਲ ਤੱਕ ਤਾਂ ਕੇਜਰੀਵਾਲ ਨੇ ਅੱਗੇ ਵਧਾਇਆ, ਪਰ ਜਦੋਂ ਟਿਕਟ ਨਹੀਂ ਮਿਲੀ ਤਾਂ ਇਹਨਾਂ ਨੂੰ ਯਾਦ ਆ ਗਿਆ ਕਿ ਮੇਰਾ ਸਮਾਜ ਤਾਂ ਪਿੱਛੇ ਰਹਿ ਗਿਆ। ਇਸ ਕਰਕੇ ਇਹਨਾਂ ਨੇ ਵੀ ਆਪਣਾ ਦਰਦ ਜੋ ਹੈ ਉਹ ਬਹੁਤ ਸਾਰੇ ਮੋਟੇ ਚੌੜੇ ਲੈਟਰ ਦੇ ਵਿੱਚ ਲਿਖ ਕੇ ਅਰਵਿੰਦ ਕੇਜਰੀਵਾਲ ਨੂੰ ਭੇਜ ਦਿੱਤਾ। ਤਾਂ ਇੱਕ ਹੋਰ ਝਟਕਾ ਰੋਹਿਤ ਕੁਮਾਰ ਮਹਿਰੋਲੀਆ ਭਾਈ ਸਾਹਿਬ ਨੇ ਦਿੱਤਾ ਹੈ। ਇਸ ਤੋਂ ਬਾਅਦ ਅਸੀਂ ਗੱਲ ਕਰ ਰਹੇ ਹਾਂ ਭੁਪਿੰਦਰ ਸਿੰਘ ਜੂਨ, ਅੰਗਰੇਜ਼ੀ 'ਚ ਲਿਖਿਆ, ਬੜਾ ਲੰਬਾ ਚੌੜਾ ਲੈਟਰ ਲਿਖਿਆ, ਉਹਦੇ 'ਚ ਮੋਟੀ ਮੋਟੀ ਗੱਲ ਅਸੀਂ ਦੱਸ ਦਿੰਦੇ ਹਾਂ ਤੁਹਾਨੂੰ। ਭੁਪਿੰਦਰ ਕੁਮਾਰ ਜੂਨ ਬਿਜਵਾਸਨ ਅਸੈਂਬਲੀ ਤੋਂ ਵਿਧਾਇਕ ਨੇ ਮੌਜੂਦਾ, ਇਸ ਵਾਰ ਟਿਕਟ ਨਹੀਂ ਮਿਲੀ ਤਾਂ ਹੁਣ ਸਾਬਕਾ ਹੋ ਜਾਣਗੇ 5 ਤਰੀਕ ਤੋਂ ਬਾਅਦ, 8 ਤਰੀਕ ਤੋਂ ਬਾਅਦ ਜਦੋਂ ਇਹ ਰਿਜ਼ਲਟ ਆ ਜਾਣਗੇ। ਤਾਂ ਉਹਨਾਂ ਨੇ ਕਿਹਾ ਕਿ ਇਮੀਡੀਏਟ ਇਫੈਕਟ ਨਾਲ ਮੇਰਾ ਜੋ ਅਸਤੀਫਾ ਉਸ ਨੂੰ ਸਵੀਕਾਰ ਕੀਤਾ ਜਾਵੇ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਆਪਣੀ ਪਾਰਟੀ ਦੇ ਨਾਲ ਖੜਿਆ ਰਿਹਾ, ਜੋ ਵਰਕਰ ਨੇ, ਇੱਕ ਸਿੰਸੀਅਰ ਵਰਕਰ ਦੇ ਤੌਰ ਤੇ ਮੈਂ ਕੰਮ ਕੀਤਾ, ਪਰ ਮੇਰੀ ਲੰਬੇ ਸਮੇਂ ਤੋਂ ਨਹੀਂ ਸੁਣੀ ਗਈ ਤੇ ਹੁਣ ਉਹ ਪਾਰਟੀ ਜਿਸ ਦੇ ਜੋ ਸਿਧਾਂਤਾਂ ਤੇ ਬਣੀ ਸੀ, ਇਹ ਪਾਰਟੀ ਹੁਣ ਆਪਣੇ ਸਿਧਾਂਤਾਂ ਤੇ ਖਰੀ ਨਹੀਂ ਉਤਰੀ, ਇਸ ਕਰਕੇ ਮੈਂ ਪਾਰਟੀ ਛੱਡ ਰਿਹਾ ਹਾਂ। ਤਾਂ ਇਹਨਾਂ ਦਾ ਵੀ ਦਰਦ 10 ਸਾਲ ਬਾਅਦ ਝਲਕਿਆ ਹੈ। ਅੱਗੇ ਗੱਲ ਕਰ ਰਹੇ ਹਾਂ ਇੱਕ ਹੋਰ ਜੋ ਇੱਥੇ ਨੇ, ਇਹਨਾਂ ਦਾ ਨਾਮ ਹੈ ਭਾਵਨਾ ਗੌੜ। ਇਹਨਾਂ ਨੂੰ ਵੀ ਅਸੀਂ ਪੜ੍ਹ ਲੈਣਾ ਇਹਨਾਂ ਨੇ ਕੀ ਲਿਖਿਆ। ਇਹਨਾਂ ਨੇ ਕਿਹਾ ਕਿ ਇਹ ਨੇ ਪਾਲਮ ਵਿਧਾਨ ਸਭਾ ਤੋਂ ਵਿਧਾਇਕ। ਇਹਨਾਂ ਨੇ ਲਿਖਿਆ ਹੈ ਕਿ ਅਰਵਿੰਦ ਕੇਜਰੀਵਾਲ ਜੀ, my resignation from party's primary membership of Aam Aadmi Party. I hereby resign from the party membership of Aam Aadmi Party as I have lost faith in you and the party. Please accept the same. ਉਹਨਾਂ ਨੂੰ ਵੀ 10 ਸਾਲ ਬਾਅਦ ਯਾਦ ਆਇਆ ਕਿ ਕੇਜਰੀਵਾਲ ਦੇ ਵਿੱਚ ਉਹਨਾਂ ਨੂੰ ਵਿਸ਼ਵਾਸ ਨਹੀਂ ਰਿਹਾ, ਇਸ ਕਰਕੇ ਉਹ ਵੀ ਤੁਰਦੇ ਬਣੇ ਨੇ ਕਿਉਂਕਿ ਟਿਕਟ ਨਹੀਂ ਮਿਲੀ। ਤਾਂ ਕੁੱਲ ਮਿਲਾ ਕੇ ਮੋਟੇ ਤੌਰ ਤੇ ਗੱਲ ਇਹ ਹੈ ਕਿ ਜਿੰਨੇ ਸੱਤੇ ਵਿਧਾਇਕਾਂ ਨੇ ਅੱਜ ਪਾਰਟੀ ਛੱਡੀ ਹੈ ਦਿੱਲੀ ਦੇ ਵਿੱਚ, ਉਹਨਾਂ ਸਭ ਨੂੰ ਇਹ ਲੱਗਦਾ ਹੈ ਕਿ ਪਾਰਟੀ ਦੇ ਵਿੱਚ ਨਾ ਉਹਨਾਂ ਦੀ ਸੁਣੀ ਗਈ, ਨਾ ਉਹਨਾਂ ਦੇ ਸਮਾਜ ਦੀ ਸੁਣੀ ਗਈ, ਨਾ ਉਹਨਾਂ ਦੇ ਵਿਧਾਨ ਸਭਾ ਦੇ ਲੋਕਾਂ ਦੀ ਸੁਣੀ ਗਈ। ਉਹ ਗੱਲ ਵੱਖ ਹੈ ਕਿ 10 ਸਾਲ ਤੱਕ ਸੱਤਾ ਦਾ ਆਨੰਦ ਮਾਣਿਆ, ਸ਼ਾਇਦ ਇਸ ਵਾਰ ਟਿਕਟ ਮਿਲ ਜਾਂਦੀ ਤਾਂ ਉਹਨਾਂ ਨੂੰ ਅਰਵਿੰਦ ਕੇਜਰੀਵਾਲ ਦੇ ਵਿੱਚ ਵਿਸ਼ਵਾਸ ਹੁੰਦਾ। ਜੇਕਰ ਇਸ ਵਾਰ ਟਿਕਟ ਨਹੀਂ ਮਿਲੀ ਹੈ ਤਾਂ ਉਹਨਾਂ ਨੂੰ ਵਿਸ਼ਵਾਸ ਖਤਮ ਹੋ ਗਿਆ ਹੈ। ਇਸ ਨੂੰ ਅਸੀਂ ਸਿਆਸੀ ਦੋਗਲਾਪਣ ਨਾ ਕਹੀਏ ਤਾਂ ਕੀ ਕਹੀਏ? ਇਸ ਦਾ ਜਵਾਬ ਜੋ ਦਿੱਲੀ ਦੀ ਜਨਤਾ ਹੈ, 5 ਫਰਵਰੀ ਨੂੰ ਜੋ VOTING ਹੋਏਗੀ ਉਹ ਦੇਗੀ, ਕਿਉਂਕਿ ਇਸ VOTING ਤੋਂ ਪਹਿਲਾਂ ਤਾਂ ਇਹ ਗੱਲ ਸਾਫ਼ ਹੋ ਗਈ ਹੈ ਕਿ ਦਿੱਲੀ ਦੇ ਵਿੱਚ ਜੋ ਝਾੜੂ ਹੈ ਉਹ ਤੀਲਾ ਤੀਲਾ ਹੋ ਚੁੱਕਿਆ ਹੈ, ਕਿਉਂਕਿ 7 ਵਿਧਾਇਕ ਹੁਣ ਪਾਰਟੀ ਦੇ ਵਿੱਚ ਨਹੀਂ ਰਹਿਣਗੇ ਜੋ ਮੌਜੂਦਾ ਵਿਧਾਇਕ ਨੇ। 8 ਤਰੀਕ ਨੂੰ ਤੈਅ ਹੋਏਗਾ ਕਿ ਦਿੱਲੀ ਦੇ ਵਿੱਚ ਕੌਣ ਸਰਕਾਰ ਬਣਾ ਰਿਹਾ ਹੈ। 1.5 ਕਰੋੜ ਤੋਂ ਵੱਧ ਲੋਕ ਦਿੱਲੀ ਦੇ ਇਹ ਤੈਅ ਕਰਨਗੇ 5 ਫਰਵਰੀ ਨੂੰ ਵੋਟ ਪਾ ਕੇ, 8 ਫਰਵਰੀ ਨੂੰ ਰਿਜ਼ਲਟ ਦਵਾ ਕੇ ਕਿ ਕੌਣ ਇਸ ਵਾਰ ਦਿੱਲੀ ਦੀ ਸੱਤਾ ਤੇ ਕਾਬਜ਼ ਹੋਏਗਾ।